ਗੁਰਦਾਸਪੁਰ ਦੇ ਕਸਬਾ ਧਾਰੀਵਾਲ ਦੇ ਵੇਅਰ ਹਾਊਸ ਗੁਦਾਮ ਦੇ ਵਿੱਚ ਚੋਰਾਂ ਦੇ ਵੱਲੋਂ 110 ਬੋਰੇ ਚੌਲ ਚੋਰੀ ਕਰ ਲਏ ਗਏ ਨੇ ਤੇ ਵਿਭਾਗ ਦੇ ਅਧਿਕਾਰੀਆਂ ਨੂੰ ਪਤਾ ਲੱਗਣ ਤੋਂ ਬਾਅਦ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਵੇਅਰ ਹਾਊਸ ਦੇ ਇੱਕ ਮੁਲਾਜ਼ਮ ਤੇ ਮੈਨੇਜਰ ਵਿਸ਼ਾਲ ਸਿੰਘ, ਜਿਸ ਦਾ ਇਹ ਕਹਿਣਾ ਹੈ ਕਿ ਸਵੇਰੇ ਉਹਨਾਂ ਨੂੰ ਪੈਲਸ ਦੇ ਨੇੜੇ ਮਾਲਕ ਨੇ ਸੂਚਿਤ ਕੀਤਾ ਕਿ ਪੈਲਸ ਦੇ ਗੁਦਾਮ ਦੇ ਤਾਲੇ ਟੁੱਟੇ ਹੋਏ ਨੇ। ਹਾਲਾਂਕਿ ਪੈਲਸ ਦੇ ਵਿੱਚ ਤਾਂ ਕੋਈ ਨੁਕਸਾਨ ਨਹੀਂ ਸੀ। ਗੁਦਾਮ 'ਚ ਜਾ ਕੇ ਵੇਖਿਆ ਤਾਂ ਚੋਰ ਗੁਦਾਮ ਦੇ ਅੰਦਰ ਵੜੇ ਤੇ ਉਹਨਾਂ ਨੇ ਅੰਦਰਲੀ ਕੰਧ ਤੋੜ ਕੇ ਕਰੀਬ 110 ਬੋਰੀਆਂ ਚੌਲ ਦੀਆਂ ਚੋਰੀ ਕਰ ਲਈਆਂ ਨੇ। ਉਹਨਾਂ ਕਿਹਾ ਕਿ ਨਿਸ਼ਚਿਤ ਤੌਰ ਤੇ ਚੋਰ ਕਿਸੇ ਗੱਡੀ ਦੇ ਵਿੱਚ ਹੀ ਆਏ ਹੋਣੇ, ਜਿਸ ਦੇ ਵਿੱਚ ਬੋਰੀਆਂ ਲੱਦ ਕੇ ਲਿਜਾਈਆਂ ਗਈਆਂ ਨੇ। ਉਹਨਾਂ ਦਾ 2 ਲੱਖ ਦੇ ਕਰੀਬ ਦਾ ਨੁਕਸਾਨ ਹੋ ਚੁੱਕਿਆ ਹੈ ਤੇ ਉਹਨਾਂ ਇਸ ਮਾਮਲੇ ਦੇ ਵਿੱਚ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਜਦੋਂ ਮੈਨੂੰ ਸਵੇਰੇ ਚੌਂਕੀਦਾਰ ਨੇ ਫੋਨ ਕੀਤਾ ਸੀਗਾ ਲਗਭਗ 6 ਕੁ ਵਜੇ ਨਾਲ, ਤੇ ਉਹਨੇ ਆਖਿਆ ਵੀ ਤੁਹਾਡਾ ਜਿੰਦਰਾ ਟੁੱਟਾ ਬਾਹਰ। ਤੇ ਉਹਨੇ ਜਦੋਂ ਆਸੇ-ਪਾਸੇ ਦੇਖਿਆ ਤੇ ਗੋਦਾਮਾਂ ਦੇ ਵਿੱਚ ਵੀ ਕੰਧ ਟੁੱਟੀ ਸੀਗੀ, ਦਰਵਾਜ਼ੇ ਟੁੱਟੇ ਸੀਗੇ ਜਿੰਦਰੇ ਉਹਦੇ, ਤੇ ਉੱਥੋਂ ਬੋਰੀਆਂ ਲੱਦ ਕੇ ਤੇ ਚੋਰੀ ਹੋਈ ਆ। ਫਿਰ ਮੈਂ ਉਸੇ ਵੇਲੇ ਮੈਨੇਜਰ ਸਾਹਿਬ ਤੱਕ ਪਹੁੰਚ ਕਰਕੇ ਇਹਨਾਂ ਨੂੰ ਫੋਨ ਕੀਤਾ ਤੇ ਫਿਰ ਉਹਨਾਂ ਨੇ ਆਣ ਕੇ ਮੌਕਾ ਵੇਖ ਕੇ ਤੇ ਫਿਰ ਅਗਲੀ ਕਾਰਵਾਈ ਪੁਲਿਸ ਨੂੰ ਦੇ ਦਿੱਤੀ ਆ। ਅੱਗੇ ਉਹ ਇਨਵੈਸਟੀਗੇਸ਼ਨ।
ਕੈਮਰੇ ਲੱਗੇ ਤੁਹਾਡੇ ਇੱਥੇ ਪੈਲਸ?
ਸਾਡੇ ਪੈਲਸ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਨੇ, ਲੇਕਿਨ ਉਹ ਪਿੱਛੇ ਲੱਗੇ ਆ, ਬਾਹਰ-ਬਾਹਰ ਸਾਈਡ ਤੇ ਨਹੀਂ ਪਰ ਕੈਮਰੇ ਲੱਗੇ ਹੋਏ, ਉਹ ਅੰਦਰ ਹਾਲ ਵਾਲੀ ਸਾਈਡ ਤੇ ਨੇ।
ਮੇਰਾ ਨਾਂ ਜੀ ਵਿਸ਼ਾਲ ਸਿੰਘ ਜਸਰੋਟੀਆ, ਵੇਅਰ ਹਾਊਸ ਮੈਨੇਜਰ ਧਾਰੀਵਾਲ। ਸਾਡੇ ਜੀ ਇੱਥੋਂ 110 ਕੁ ਬੋਰੀਆਂ ਕੋਈ ਲਗਭਗ ਚੋਰੀ ਹੋਈਆਂ ਚੌਲਾਂ ਦੀਆਂ ਰਾਤ ਨੂੰ। ਤੇ ਇਸੇ ਮਸਲੇ 'ਚ ਫਿਰ ਅਸੀਂ ਕੰਪਲੇਨ ਦਰਖਾਸਤ ਦਿੱਤੀ ਹੈ ਪੁਲਿਸ ਵਾਲਿਆਂ ਨੂੰ। ਉਹ ਸਵੇਰੇ ਕੋਈ 6:30 ਵਜੇ ਪਤਾ ਲੱਗਿਆ। ਸਰਪੰਚ ਸਾਹਿਬ ਸਾਡੇ ਨਾਲ ਇਹਦਾ ਪੈਲਸ ਹੈ, ਇਹਦੇ ਗੇਟ ਦਾ ਵੀ ਤਾਲਾ ਤੂਲਾ ਟੁੱਟੇ ਦਾ ਸੀ ਤੇ ਫਿਰ ਜਿੱਲੇ ਫੋਨ ਕੀਤਾ ਤਾਂ ਸਾਨੂੰ ਦੱਸਿਆ ਗਿਆ। ਫਿਰ ਅਸੀਂ ਸਾਰੇ ਇੱਥੇ ਆਏ ਮੌਕੇ ਤੇ। ਇੱਦਾਂ ਦੋ ਚੌਂਕੀਦਾਰ ਵੀ ਸਾਡੇ ਕੋਲ ਇੱਥੇ ਮੌਜੂਦਾ, ਪਰ ਉਹਨਾਂ ਨੂੰ ਰਾਤ ਪਤਾ ਨਹੀਂ ਲੱਗਿਆ ਕਿ ਕਿਸ ਲਈ ਕੱਢ ਕੇ ਲੈ ਗਏ ਉਹ। ਉਹ ਆਏ, ਪਹਿਲੇ ਉਹਨਾਂ ਨੇ ਪੈਲਸ ਦਾ ਗੇਟ ਦਾ ਤਾਲਾ ਤੋੜਿਆ, ਫਿਰ ਗੱਡੀ ਅੰਦਰ ਲਿਆਂਦੀ ਤੇ ਕੰਧ ਤੋੜੀ, ਫਿਰ ਰੋਸ਼ਨਦਾਨ ਆ ਉੱਪਰ, ਉੱਪਰ ਰੋਸ਼ਨਦਾਨ ਤੋਂ ਚੜ੍ਹ ਕੇ ਅੰਦਰ ਵੜੇ, ਅੰਦਰ ਗੋਦਾਮ ਦਾ ਉਹਨਾਂ ਨੇ ਤਾਲਾ ਤੋੜਿਆ, ਫਿਰ ਇੱਥੋਂ ਬੋਰੀਆਂ ਚੁੱਕ ਕੇ ਲੈ ਗਏ ਆ। ਲਗਭਗ 108 ਤੋਂ 110 ਦੇ ਵਿੱਚ ਵਿੱਚ ਹੈ।
ਕਿੰਨਾ ਨੁਕਸਾਨ ਆ ਟੋਟਲ?
ਇਹ ਪੈਸਿਆਂ 'ਚ ਲਾਈਏ ਤੇ ਕੋਈ 2 ਕੁ ਲੱਖ ਦਾ ਲਗਭਗ ਨੁਕਸਾਨ ਹੋ ਗਿਆ।
ਤੇ ਆਈ ਕੋਈ ਪੁਲਿਸ ਪਾਰਟੀ ਆਈ?
ਪੁਲਿਸ, ਸਾਰੇ ਪੁਲਿਸ ਵਾਲੇ ਆਏ, ਸਾਰੇ ਏਐਸਆਈ ਸਾਹਿਬ ਸਾਰੇ ਦੇਖ ਕੇ ਗਏ, ਸੀਆਈਡੀ ਵਾਲੇ ਵੀ ਆਏ ਦੇ ਸੀਗੇ। ਐਸਐਚਓ ਸਾਹਿਬ ਨਾਲ ਵੀ ਗੱਲ ਹੋ ਗਈ ਆ, ਉਹ ਇਲੈਕਸ਼ਨ ਡਿਊਟੀ ਤੇ ਬੁਲਾਉਣ ਵਾਲੇ ਉਹ ਵੀ। ਬਾਕੀ ਸਾਰਿਆਂ ਨੂੰ ਦਰਖਾਸਤ ਅਸੀਂ ਲਿਖਤੀ ਦੇ ਦਿੱਤੀ ਉਹਨਾਂ ਨੂੰ, ਇਸ ਬਾਰੇ ਮਸਲੇ ਤੇ ਦੱਸਤਾ ਉਹਨਾਂ ਨੂੰ ਅਸੀਂ।
ਆਪਣੇ ਵਿਭਾਗ ਨੂੰ ਵੀ ਸੂਚਿਤ ਕਰਤਾ ਜੀ?
ਹਾਂਜੀ, ਹਾਂਜੀ, ਕਰਤਾ ਜੀ। ਸਵੇਰੇ ਉਸੇ ਟਾਈਮ ਇਹ ਆਪਣੇ ਮੇਰੇ ਡੀਐਮ ਸਾਹਿਬ ਆ, ਉਹਨਾਂ ਨੂੰ ਇਨਫੋਰਮ ਕਰਤਾ ਸੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ India Crime News ਤੇ ਮੈਂ ਹਾਂ ਜਤਿੰਦਰ ਸੋਢੀ। ਆਪਣੇ ਚੈਨਲ ਦੇ ਮਾਧਿਅਮ ਰਾਹੀਂ ਰਾਜਨੀਤਿਕ, ਧਾਰਮਿਕ, ਸਮਾਜਿਕ, ਖੇਡਾਂ, ਮਨੋਰੰਜਨ ਅਤੇ ਬਾਲੀਵੁੱਡ ਨਾਲ ਜੁੜੀ ਹਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ ਅਤੇ ਚੈਨਲ ਦੇ ਮਾਧਿਅਮ ਰਾਹੀਂ ਕ੍ਰਾਈਮ ਨਾਲ ਜੁੜੀ ਹਰ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਇਸੇ ਤਰ੍ਹਾਂ ਹੀ India Crime News ਹਰ ਖਬਰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ India Crime News.